ਜਿਹੜਾ ਗੁਰਮੁਖ ਹੋਏਗਾ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਮੰਨਣ ਵਾਲਾ ਹੋਏਗਾ।
ਜਿਹੜਾ ਗੁਰਮੁਖ ਹੋਏਗਾ ਉਹ ਅਕਾਲ ਪੁਰਖ ਵਾਹਿਗੁਰੂ ਮੰਨਣ ਵਾਲਾ ਹੋਏਗਾ।
ਉਹ ਅਵਲ ਅੱਲਹ ਨੂਰ ਉਪਾਇਆ,
ਅਵਲ ਉਪਾਇਆ,
ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੇ, ਕੌਣ ਭਲੇ ਕੋ ਮੰਦੇ।
ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੇ, ਕੌਣ ਭਲੇ ਕੋ ਇਸ ਮਾਰਗ ਤੇ ਚੱਲੇਗਾ।
ਉਹ ਇਸ ਮਾਰਗ ਤੇ ਚੱਲੇਗਾ। ਉਹ ਸਾਰਿਆਂ ਦੇ ਵਿੱਚ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਸਾਰਿਆਂ ਦੇ ਵਿੱਚ ਸਭ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਇਹ ਗੁਰਮੁਖ ਦੀ ਅਵਸਥਾ ਹੈ,
ਗੁਰਮੁਖ ਦੀ ਅਵਸਥਾ ਹੈ,
ਇਹ ਗੁਰਮੁਖ ਦਾ ਜੀਵਨ ਹੈ।
ਇਹ ਗੁਰਮੁਖ ਦਾ ਜੀਵਨ ਹੈ।
ਗੁਰਮੁਖ ਸਾਰਿਆਂ ਦੇ ਵਿੱਚੋਂ ਇੱਕ ਨੂੰ ਹੀ ਵੇਖੇਗਾ,
ਸਾਰਿਆਂ ਦੇ ਵਿੱਚੋਂ ਇੱਕ ਨੂੰ ਵੇਖੇਗਾ,
ਉਹਦਾ ਸੁਭਾਅ ਵੀ ਅੱਛਾ ਹੋਏਗਾ,
ਉਹਦਾ ਸੁਭਾਅ ਵੀ ਅੱਛਾ ਹੋਏਗਾ,
ਉਹਦਾ ਮਿੱਠ ਬੋਲਣਾ ਸੁਭਾਅ ਹੋਏਗਾ।
ਉਹਦਾ ਮਿੱਠ ਬੋਲਣਾ ਸੁਭਾਅ ਹੋਏਗਾ।
ਉਹ ਤੇ ਆਪ ਜਪੈ, ਅਵਰਹਿ ਨਾਮ ਜਪਾਵੈ।
ਤੇ ਆਪ ਜਪੈ, ਅਵਰਹਿ ਨਾਮ
ਉਹ ਨਾਮ ਆਪ ਵੀ ਜਪੇਗਾ ਤੇ ਹੋਰਾਂ ਨੂੰ ਵੀ ਜਪਾਵੇਗਾ।
ਜਪਾਵੈ, ਉਹ ਨਾਮ ਆਪ ਜਪੇਗਾ ਤੇ ਹੋਰਾਂ ਨੂੰ ਵੀ ਜਪਾਵੇਗਾ।
ਇਹ ਗੁਰਮੁਖ ਦੀ ਨਿਸ਼ਾਨੀ ਹੈ।
ਨਿਸ਼ਾਨੀ
ਤੇ ਮਨਮੁਖ ਦੀ ਨਿਸ਼ਾਨੀ ਕੀ ਹੈ?
ਮਨਮੁਖ ਦੀ ਨਿਸ਼ਾਨੀ ਕੀ ਹੈ?
ਜਿਹੜਾ ਮਨਮੁਖ ਹੈ ਗੁਰਮੁਖੋ,
ਜਿਹੜਾ ਮਨਮੁਖ ਹੈ ਗੁਰਮੁਖ,
ਮਨਮੁਖ ਹਮੇਸ਼ਾ ਵਾਸਤੇ ਆਪਣੇ ਮਗਰ ਦੇ ਮਨ ਦੇ ਮਗਰ ਲੱਗੇਗਾ, ਮਨ ਮਰਜ਼ੀਆਂ ਕਰੇਗਾ।
ਮਨਮੁਖ ਹਮੇਸ਼ਾ ਵਾਸਤੇ ਆਪਣੇ ਮਗਰ ਦੇ ਮਨ ਦੇ ਮਗਰ ਲੱਗੇਗਾ, ਮਨ ਮਰਜ਼ੀਆਂ ਕਰੇਗਾ।
ਗੁਰਮੁਖ ਦੇ ਵਿੱਚ ਤੇ ਮਨਮੁਖ ਦੇ ਵਿੱਚ ਅੰਤਰ ਇੰਨਾ ਹੀ ਹੈ।
ਗੁਰਮੁਖ ਦੇ ਵਿੱਚ ਤੇ ਮਨਮੁਖ ਦੇ ਵਿੱਚ ਅੰਤਰ ਇੰਨਾ ਹੀ ਹੈ।
ਗੁਰਮੁਖ ਹਮੇਸ਼ਾ ਰੱਬ ਨੂੰ ਸਮਰਪਿਤ ਹੈ, ਜਿਹੜਾ ਮਨਮੁਖ ਹੈ ਉਹ ਆਪਣੇ ਮਨ ਨੂੰ ਸਮਰਪਿਤ ਹੈ, ਮਨ ਦੇ ਮਗਰ ਲੱਗਿਆ।
ਗੁਰਮੁਖ ਹਮੇਸ਼ਾ ਰੱਬ ਨੂੰ ਸਮਰਪਿਤ ਹੈ, ਜਿਹੜਾ ਮਨਮੁਖ ਹੈ ਉਹ ਆਪਣੇ ਮਨ ਨੂੰ ਸਮਰਪਿਤ ਹੈ, ਮਨ ਦੇ ਮਗਰ ਲੱਗਿਆ।
ਤੇ ਮਨਮੁਖ
ਤੇ ਮਨਮੁਖ
ਮਨ ਦੇ ਮਗਰ ਲੱਗ ਕੇ
ਦੇ ਮਗਰ ਲੱਗ ਕੇ
ਰੱਬ ਨੂੰ ਟੱਬ ਸਮਝਦਾ ਹੈ।
ਰੱਬ ਨੂੰ ਟੱਬ ਸਮਝਦਾ ਹੈ।
ਰੱਬ ਦੇ ਨਾਲ ਚਲਾਕੀਆਂ, ਰੱਬ ਦੇ ਨਾਲ ਹੁਸ਼ਿਆਰੀਆਂ, ਰੱਬ ਦੇ ਨਾਲ
ਰੱਬ ਦੇ ਨਾਲ ਚਲਾਕੀਆਂ, ਰੱਬ ਦੇ ਨਾਲ ਹੁਸ਼ਿਆਰੀਆਂ, ਰੱਬ ਦੇ ਨਾਲ
ਕਹਿ ਲਈਏ ਸਰੀਕੇਬਾਜ਼ੀਆਂ ਕਰਦਾ ਹੈ।
ਕਹਿ ਲਈਏ ਸਰੀਕੇਬਾਜ਼ੀਆਂ ਕਰਦਾ ਹੈ।
ਪਰ ਮਨੁੱਖ ਜਿੰਨਾ ਮਰਜ਼ੀ ਉੱਚਾ ਕਿਉਂ ਨਾ ਦੌੜ ਲਵੇ,
ਪਰ ਮਨੁੱਖ ਜਿੰਨਾ ਮਰਜ਼ੀ ਉੱਚਾ ਕਿਉਂ ਨਾ ਦੌੜ ਲਵੇ,
ਕਿਉਂਕਿ ਗੁਰਮੁਖ ਦੀ ਬਿਰਤੀ ਕੁਝ ਹੋਰ ਹੈ, ਮਨਮੁਖ ਦੀ ਬਿਰਤੀ ਕੁਝ ਹੋਰ ਹੈ।
ਗੁਰਮੁਖ ਦੀ ਹੋਰ ਹੈ, ਮਨਮੁਖ ਦੀ ਬਿਰਤੀ ਕੁਝ ਹੋਰ ਹੈ।
ਸਮਝੋ ਬੇਨਤੀ ਨੂੰ,
ਸਮਝੋ ਬੇਨਤੀ।
ਕਿਉਂਕਿ ਬੰਦਿਆਂ ਦੇ ਸੁਭਾਅ ਹੁੰਦੇ ਨੇ, ਅੱਡੋ ਅੱਡੀ ਬਿਰਤੀ ਹੁੰਦੀ ਹੈ।
ਬੰਦਿਆਂ ਦੇ ਸੁਭਾਅ ਹੁੰਦੇ ਨੇ, ਅੱਡੋ ਅੱਡੀ ਬਿਰਤੀ ਹੁੰਦੀ ਹੈ।
ਕਦੇ ਤੁਸੀਂ ਮਨਮੁਖ ਦੀ ਬਿਰਤੀ ਵੱਲ ਨਿਗਾਹ ਮਾਰ ਕੇ ਵੇਖਿਓ, ਮਨਮੁਖ
ਕਦੇ ਤੁਸੀਂ ਮਨਮੁਖ ਦੀ ਬਿਰਤੀ ਵੱਲ ਨਿਗਾਹ ਮਾਰ ਕੇ ਵੇਖਿਓ, ਮਨਮੁਖ
ਉਹਦੇ ਵਿੱਚ ਕੁਝ ਐਸੇ ਗੁਣ ਹੋਣਗੇ।
ਉਹਦੇ ਵਿੱਚ ਕੁਝ ਐਸੇ ਗੁਣ ਹੋਣਗੇ।
ਤੇ ਗੁਰਮੁਖ ਪਿਆਰਿਓ,
ਗੁਰਮੁਖ ਪਿਆਰਿਓ,
ਉਹਦੀ ਐਸੀ ਬਿਰਤੀ ਹੋਏਗੀ।
ਉਹਦੀ ਐਸੀ ਬਿਰਤੀ ਹੋਏਗੀ, ਹੁਣ ਜਿੱਦਾਂ ਮੱਖੀ ਵੇਖ ਲਓ,
ਹੁਣ ਜਿੱਦਾਂ ਤੁਸੀਂ ਮੱਖੀ ਵੇਖ ਲਓ, ਮੱਖੀ ਦਾ ਸੁਭਾਅ ਕੀ ਹੈ
ਮੱਖੀ ਦਾ ਸੁਭਾਅ ਕੀ ਹੈ
ਤੇ ਮਨਮੁਖ ਦਾ ਸੁਭਾਅ ਕੀ ਹੈ।
ਤੇ ਮਨਮੁਖ ਦਾ ਸੁਭਾਅ ਕੀ ਹੈ।
ਤੁਸੀਂ ਆਪਣੇ ਸਰੀਰ ਤੇ ਜਿੰਨੀ ਮਰਜ਼ੀ ਸੁਗੰਧੀ ਲਾ ਲਓ,
ਆਪਣੇ ਸਰੀਰ ਤੇ ਜਿੰਨੀ ਮਰਜ਼ੀ ਸੁਗੰਧੀ ਲਾ ਲਓ,
ਆਪਣੇ ਤਨ ਤੇ ਜਿੰਨੀ ਮਰਜ਼ੀ ਤੁਸੀਂ ਸੁਗੰਧੀ ਲਾ ਲਓ।
ਆਪਣੇ ਤਨ ਤੇ ਜਿੰਨੀ ਮਰਜ਼ੀ ਤੁਸੀਂ ਸੁਗੰਧੀ ਲਾ ਲਓ।
ਦੁਬਾਰੇ ਸਮਝ ਲਓ ਬੇਨਤੀ ਨੂੰ।
ਦੁਬਾਰੇ ਸਮਝ ਲਓ ਬੇਨਤੀ ਨੂੰ।
ਜਿਹੜਾ ਗੁਰਮੁਖ ਹੈ, ਗੁਰਮੁਖ ਦਾ ਸੁਭਾਅ ਹੋਏਗਾ ਜੋੜਨ ਵਾਲਾ।
ਜਿਹੜਾ ਹੈ, ਗੁਰਮੁਖ ਦਾ ਸੁਭਾਅ ਹੋਏਗਾ ਜੋੜਨ ਵਾਲਾ।
ਗੁਰਮੁਖ ਦਾ ਸੁਭਾਅ, ਗੁਰਮੁਖ ਦਾ ਕਰਮ ਜੋੜਨਾ।
ਗੁਰਮੁਖ ਦਾ ਸੁਭਾਅ, ਗੁਰਮੁਖ ਦਾ ਕਰਮ ਜੋੜਨਾ।
ਆਪ ਜਪੈ ਅਵਰੈ ਨਾਮ ਜਪਾਵੈ, ਅਵਲ ਅੱਲ੍ਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ।
ਆਪ ਜਪੈ ਅਵਰੈ ਨਾਮ ਜਪਾਵੈ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਇਸ ਰਸਤੇ ਚੱਲੇ।
ਉਹ ਇਸ ਰਸਤੇ ਚੱਲੇਗਾ। ਮਨਮੁਖ ਆਪਣੇ ਮਨ ਦੇ ਮਗਰ, ਗੁਰੂ ਦੇ ਨਾਲ ਚਲਾਕੀਆਂ, ਗੁਰੂ ਦੇ ਨਾਲ ਸਰੀਕੇਬਾਜ਼ੀਆਂ, ਰੱਬ ਨੂੰ ਟੱਬ ਸਮਝੇਗਾ।
ਮਨਮੁਖ ਆਪਣੇ ਮਨ ਦੇ ਮਗਰ, ਗੁਰੂ ਦੇ ਨਾਲ ਚਲਾਕੀਆਂ, ਗੁਰੂ ਦੇ ਨਾਲ ਸਰੀਕੇਬਾਜ਼ੀ, ਰੱਬ ਨੂੰ ਟੱਬ ਸਮਝੇਗਾ।
ਪਰ ਸੁਭਾਅ ਨੇ ਨਾ ਜਿਹੜੇ ਦੋਨਾਂ ਇਹਨਾਂ ਦੇ ਵੱਖੋ ਵੱਖਰੇ ਨੇ।
ਸੁਭਾਅ ਨੇ ਨਾ ਜਿਹੜੇ ਦੋਨਾਂ ਇਹਨਾਂ ਦੇ ਵੱਖੋ ਵੱਖਰੇ।
ਗੁਰਮੁਖ ਦਾ ਸੁਭਾਅ ਕੁਝ ਹੋਰ ਹੈ, ਮਨਮੁਖ ਦਾ ਸੁਭਾਅ ਕੁਝ ਹੋਰ ਹੈ।
ਗੁਰਮੁਖ ਦਾ ਸੁਭਾਅ ਕੁਝ ਹੋਰ ਹੈ, ਮਨਮੁਖ ਦਾ ਸੁਭਾਅ ਕੁਝ ਹੋਰ।
ਤੁਸੀਂ ਸਰੀਰ ਤੇ ਜਿੰਨਾ ਮਰਜ਼ੀ ਅਤਰ ਲਾ ਲਓ, ਜਿੰਨੀ ਮਰਜ਼ੀ ਤੁਸੀਂ ਸੁਗੰਧੀ ਲਾ ਲਓ,
ਸਰੀਰ ਤੇ ਜਿੰਨਾ ਮਰਜ਼ੀ ਅਤਰ ਲਾ ਲਓ, ਜਿੰਨੀ ਮਰਜ਼ੀ ਸੁਗੰਧੀ ਲਾ ਲਓ,
ਪਰ ਮੱਖੀ ਦਾ ਸੁਭਾਅ ਹੈ ਉਹ ਉੱਥੇ ਆ ਕੇ ਬੈਠੇਗੀ ਜਿੱਥੇ ਜ਼ਖਮ ਹੋਏਗਾ, ਉਹਨੇ ਉੱਥੇ ਆ ਕੇ ਦੰਦੀ ਵੱਢਣੀ ਹੈ।
ਪਰ ਮੱਖੀ ਦਾ ਸੁਭਾਅ ਹੈ ਉਹ ਉੱਥੇ ਆ ਕੇ ਬੈਠੇਗੀ ਜਿੱਥੇ ਜ਼ਖਮ ਹੋਏਗਾ, ਉੱਥੇ ਆ ਕੇ ਦੰਦੀ ਵੱਢਣੀ ਹੈ।
ਇਸੇ ਤਰ੍ਹਾਂ ਮਨਮੁਖ ਦਾ ਸੁਭਾਅ ਹੈ,
ਇਸੇ ਤਰ੍ਹਾਂ ਮਨਮੁਖ ਦਾ ਸੁਭਾਅ ਹੈ,
ਉਹ ਤੁਹਾਡੇ ਦੁੱਖ ਨੂੰ ਥੋੜ੍ਹੀ ਦੂਰ ਕਰਨਾ ਉਹਨੇ, ਤੁਹਾਡੇ ਨਾਲ ਦੁੱਖ ਥੋੜ੍ਹੀ ਵੰਡਾਉਣਾ ਹੈ,
ਉਹ ਤੁਹਾਡੇ ਦੁੱਖ ਨੂੰ ਥੋੜ੍ਹੀ ਦੂਰ ਕਰਨਾ ਉਹਨੇ, ਤੁਹਾਡੇ ਨਾਲ ਦੁੱਖ ਥੋੜ੍ਹੀ ਵੰਡਾਉਣਾ ਹੈ,
ਤੁਹਾਡੇ ਦੁੱਖ ਦੇ ਥਾਂ ਆ ਕੇ ਹੱਥ ਧਰਨਾ ਉਹਨੇ।
ਤੁਹਾਡੇ ਦੁੱਖ ਦੇ ਥਾਂ ਆ ਕੇ ਹੱਥ ਧਰਨਾ ਉਹਨੇ।
ਇਸੇ ਤਰ੍ਹਾਂ ਗੁਰਮੁਖ ਪਿਆਰੇ ਹੋਰ ਸਮਝ ਲਈਏ,
ਇਸੇ ਤਰ੍ਹਾਂ ਗੁਰਮੁਖ ਪਿਆਰੇ ਹੋਰ ਸਮਝ ਲਈਏ,
ਕਾਂ ਹੈ, ਕਾਂ ਬਿਰਤੀ ਵੀ ਮਨਮੁਖ ਦੇ ਵਿੱਚ ਹੈ।
ਕਾਂ ਹੈ, ਕਾਂ ਬਿਰਤੀ ਵੀ ਮਨਮੁਖ ਦੇ ਵਿੱਚ ਹੈ।
ਕਾਂ ਦੇ ਅੱਗੇ ਭਾਵੇਂ ਤੁਸੀਂ ਅੰਮ੍ਰਿਤ ਦਾ ਪਿਆਲਾ ਭਰ ਕੇ ਰੱਖ ਦਿਓ, ਉਹ ਕਦੇ ਉਹਦੇ ਵਿੱਚ ਚੁੰਝ ਨਹੀਂ ਪਾਏਗਾ,
ਕਾਂ ਦੇ ਅੱਗੇ ਭਾਵੇਂ ਤੁਸੀਂ ਅੰਮ੍ਰਿਤ ਦਾ ਪਿਆਲਾ ਭਰ ਕੇ ਰੱਖ ਦਿਓ, ਉਹ ਕਦੇ ਉਹਦੇ ਵਿੱਚ ਚੁੰਝ ਨਹੀਂ ਪਾਏਗਾ,
ਅੰਮ੍ਰਿਤ ਦੇ ਵਿੱਚ ਚੁੰਝ ਨਹੀਂ ਮਾਰੇਗਾ, ਕਿਉਂਕਿ ਕਾਂ ਹਮੇਸ਼ਾ ਵਾਸਤੇ ਗੰਦਗੀ ਦੇ ਵਿੱਚ ਠੁੰਗਾ ਮਾਰਦਾ ਹੈ।
ਅੰਮ੍ਰਿਤ ਦੇ ਵਿੱਚ ਚੁੰਝ ਨਹੀਂ ਮਾਰੇਗਾ। ਕਾਂ ਹਮੇਸ਼ਾ ਵਾਸਤੇ ਗੰਦਗੀ ਦੇ ਵਿੱਚ ਠੁੰਗਾ ਮਾਰਦਾ।
ਇਹ ਵੀ ਮਨਮੁਖ ਦੀ ਬਿਰਤੀ ਹੈ।
ਇਹ ਵੀ ਮਨਮੁਖ ਦੀ ਬਿਰਤੀ ਹੈ।
ਮਨਮੁਖ ਨਿੰਦਿਆ ਕਰਦਾ ਹੈ।
ਮਨਮੁਖ ਨਿੰਦਿਆ ਕਰਦਾ, ਨਿੰਦਿਆ ਕਰਨੀ, ਮਾੜਾ ਕਹਿਣਾ, ਮਾੜਾ ਸੁਣਨਾ, ਮਾੜਾ ਕਰਨਾ, ਇਹ ਕਾਂ ਬਿਰਤੀ ਹੈ।
ਨਿੰਦਿਆ ਕਰਨੀ, ਮਾੜਾ ਕਹਿਣਾ, ਮਾੜਾ ਸੁਣਨਾ, ਮਾੜਾ ਕਰਨਾ, ਇਹ ਕਾਂ ਬਿਰਤੀ ਹੈ। ਗੰਦਗੀ ਦੇ ਵਿੱਚ ਠੁੰਗਾ ਮਾਰਦਾ ਹੈ।
ਗੰਦਗੀ ਵਿੱਚ ਠੁੰਗਾ ਮਾਰਦਾ ਹੈ।
ਕਾਂ ਬਿਰਤੀ ਮਨਮੁਖ ਦੇ ਵਿੱਚ ਪਾਈ ਗਈ ਹੈ।
ਕਾਂ ਬਿਰਤੀ ਮਨਮੁਖ ਦੇ ਵਿੱਚ ਪਾਈ ਗਈ ਹੈ।
ਤੇ ਹੋਰ ਨੋਟ ਕਰ ਲਓ,
ਤੇ ਹੋਰ ਨੋਟ ਕਰ ਲਓ,
ਇੱਲ ਆ ਨਾ ਜਿਹੜੀ ਇੱਲ, ਇੱਲ ਉੱਚੀ ਤੇ ਬਹੁਤ ਦੌੜਦੀ ਹੈ।
ਇੱਲ ਆ ਨਾ ਜਿਹੜੀ ਇੱਲ ਉੱਚੀ ਤੇ ਬਹੁਤ ਦੌੜਦੀ।
ਤਾਂ ਕਈ ਗੱਲ ਵੇਖਦੇ ਹੁੰਦੇ ਆ, ਨਾਸਤਕ ਲੋਕ ਤਰੱਕੀ ਬਹੁਤ ਕਰ ਜਾਂਦੇ ਨੇ,
ਕਈ ਗੱਲ ਵੇਖਦੇ ਹੁੰਦੇ ਆ, ਨਾਸਤਕ ਲੋਕ ਤਰੱਕੀ ਬਹੁਤ ਕਰ ਜਾਂਦੇ,
ਬੜੇ ਅਮੀਰ ਹੋ ਜਾਂਦੇ ਨੇ, ਬੜਾ ਕੁਝ ਉਹਨਾਂ ਦੇ ਕੋਲ ਧਨ ਦੌਲਤ ਹੁੰਦਾ ਹੈ, ਪਰ ਰੱਬ ਨੂੰ ਨਹੀਂ ਸਮਝਦੇ ਹੁੰਦੇ।
ਬੜੇ ਅਮੀਰ ਹੋ ਜਾਂਦੇ ਨੇ, ਬੜਾ ਕੁਝ ਉਹਨਾਂ ਦੇ ਕੋਲ ਧਨ ਦੌਲਤ ਹੁੰਦਾ ਹੈ, ਪਰ ਰੱਬ ਨੂੰ ਨਹੀਂ ਸਮਝਦੇ।
ਗਿਆਨ ਤੇ ਉਹਨਾਂ ਕੋਲ ਹੁੰਦਾ ਹੀ ਹੈ, ਪਰ ਰੱਬ ਨੂੰ ਨਹੀਂ ਉਹ ਪਛਾਣਦੇ, ਰੱਬ ਨੂੰ ਨਹੀਂ ਕੁਛ ਉਹ ਸਮਝਦੇ ਹੈਗੇ।
ਗਿਆਨ ਤੇ ਉਹਨਾਂ ਕੋਲ ਹੁੰਦਾ ਹੀ ਹੈ, ਪਰ ਰੱਬ ਨੂੰ ਨਹੀਂ, ਰੱਬ ਨੂੰ ਨਹੀਂ ਕੁਛ ਸਮਝਦੇ ਹੈਗੇ।
ਉਹਨਾਂ ਦੀ ਇੱਲ ਬਿਰਤੀ ਹੈ।
ਉਹਨਾਂ ਦੀ ਇੱਲ ਬਿਰਤੀ ਹੈ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਇੱਲ ਬਿਰਤੀ
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਇੱਲ ਬਿਰਤੀ
ਦੇ ਬੰਦੇ ਵੀ ਨੇ, ਮਨੁੱਖ ਹੈ।
ਦੇ ਬੰਦੇ ਵੀ ਨੇ, ਮਨੁੱਖ ਹੈ।
ਤੇ ਜਿਹੜੀ ਇੱਲ ਹੈ ਗੁਰਮੁਖ ਪਿਆਰਿਓ, ਨਾ ਤੇ ਉਹ ਬਾਗਾਂ ਦੇ ਵਿੱਚ ਬਹਿੰਦੀ ਹੈ, ਨਾ ਹੀ ਉਹ ਝਰਨਿਆਂ 'ਤੇ ਬਹਿੰਦੀ ਹੈ, ਨਾ ਹੀ ਪਹਾੜਾਂ 'ਤੇ ਬਹਿੰਦੀ ਹੈ।
ਜਿਹੜੀ ਇੱਲ ਹੈ ਗੁਰਮੁਖ ਪਿਆਰਿਓ, ਨਾ ਤੇ ਉਹ ਬਾਗਾਂ ਦੇ ਵਿੱਚ ਬਹਿੰਦੀ ਹੈ, ਨਹੀਂ ਉਹ ਝਰਨਿਆਂ ਤੇ ਬਹਿੰਦੀ ਹੈ, ਨਾ ਹੀ ਪਹਾੜਾਂ ਤੇ ਬਹਿੰਦੀ ਹੈ।
ਤੇ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨ ਰਾਏ, ਜਿੱਠੈ ਦਿੱਥਾ ਮਿਰਤਕ ਕੋ ਇੱਲ ਬੈਠੀ ਆਏ।
ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨ ਰਾਏ, ਹੈ ਡਿਠਾ ਕੋ ਇੱਲ ਬੈਠੀ ਹੈ।
ਇੱਲ ਦੀ ਜਿਹੜੀ ਨਿਗਾਹ ਹੈ, ਉਹ ਕਹਿੰਦੇ ਸਭ ਨਾਲੋਂ ਤੇਜ਼ ਹੈ, ਹੈ ਤੇ ਤੇਜ਼ ਹੈ, ਉਹਦੀ ਉਡਾਰੀ ਵੀ ਬਹੁਤ ਹੈ, ਉਚਾਈ ਤੇ ਵੀ ਬਹੁਤ ਦੂਰ ਚਲੀ ਜਾਂਦੀ ਹੈ, ਪਰ ਡਿੱਗਦੀ ਕਿੱਥੇ ਹੈ?
ਇੱਲ ਦੀ ਜਿਹੜੀ ਨਿਗਾਹ ਹੈ, ਉਹ ਕਹਿੰਦੇ ਸਭ ਨਾਲੋਂ ਤੇਜ਼ ਹੈ, ਤੇਜ਼ ਉਹਦੀ ਉਡਾਰੀ ਵੀ ਬਹੁਤ ਹੈ, ਉਚਾਈ ਤੇ ਵੀ ਬਹੁਤ ਦੂਰ ਚਲੀ ਜਾਂਦੀ ਹੈ, ਪਰ ਡਿੱਗਦੀ ਕਿੱਥੇ ਹੈ?
ਡੈੱਡ ਬੋਡੀ ਤੇ।
ਡੈੱਡ ਬੋਡੀ ਤੇ।
ਡਿੱਗਦੀ ਕਿੱਥੇ ਹੈ?
ਡਿੱਗਦੀ ਕਿੱਥੇ ਹੈ?
ਇੱਕ ਮੁਰਦਾਰ ਤੇ।
ਮੁਰਦਾਰ ਤੇ।
ਇਸੇ ਤਰ੍ਹਾਂ ਮਨਮੁਖ ਦੀ ਬਿਰਤੀ ਹੈ, ਮਨੁੱਖ ਸੰਗਤ ਨੂੰ ਛੱਡ ਕੇ,
ਇਸੇ ਤਰ੍ਹਾਂ ਮਨਮੁਖ ਦੀ ਬਿਰਤੀ ਹੈ, ਸੰਗਤ ਨੂੰ ਛੱਡ ਕੇ,
ਪਰਮੇਸ਼ਰ ਦੀ ਬਾਣੀ ਨੂੰ ਛੱਡ ਕੇ, ਨਾਮ ਨੂੰ ਛੱਡ ਕੇ, ਸੱਚ ਨੂੰ ਛੱਡ ਕੇ ਡਿੱਗਦਾ ਕਿੱਥੇ ਆ ਜੀ?
ਪਰਮੇਸ਼ਰ ਦੀ ਬਾਣੀ ਨੂੰ ਛੱਡ ਕੇ, ਨਾਮ ਨੂੰ ਛੱਡ ਕੇ, ਸੱਚ ਨੂੰ ਛੱਡ ਕੇ ਡਿੱਗਦਾ ਕਿੱਥੇ ਆ ਜੀ?
ਨਿੰਦਿਆ, ਚੁਗਲੀ, ਇੱਥੇ ਆ ਕੇ ਡਿੱਗਦਾ, ਗੰਦਗੀ ਤੇ ਆ ਕੇ ਡਿੱਗਦਾ।
ਨਿੰਦਿਆ, ਚੁਗਲੀ, ਇੱਥੇ ਆ ਕੇ ਗੰਦਗੀ ਤੇ ਆ ਕੇ ਡਿੱਗਦਾ।
ਇਹ ਬਿਰਤੀ ਹੈ।
ਇਹ ਬਿਰਤੀ ਹੈ।
ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਬਗਲਾ ਤੇ ਹੰਸ ਹੈ।
ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਬਗਲਾ ਤੇ ਹੰਸ ਹੈ।
ਹੰਸ ਦੀ ਬਿਰਤੀ ਕੁਝ ਹੋਰ ਹੈ, ਕਾਂ ਦੀ ਬਿਰਤੀ ਕੁਝ ਹੋਰ ਹੈ, ਬਗਲੇ ਦੀ ਬਿਰਤੀ ਕੁਝ ਹੋਰ ਹੈ।
ਹੰਸ ਦੀ ਬਿਰਤੀ ਕੁਝ ਹੋਰ ਹੈ, ਕਾਂ ਦੀ ਬਿਰਤੀ ਕੁਝ ਹੋਰ ਹੈ, ਬਗਲੇ ਦੀ ਬਿਰਤੀ ਕੁਝ ਹੋਰ ਹੈ।
ਬਗਲਾ ਵੀ ਤੇ ਉਹੇ ਜਿਹਾ, ਹੰਸ ਵੀ ਉਹੇ ਜਿਹਾ, ਪਰ ਬਿਰਤੀ ਦੀ ਗੱਲ ਆ ਨਾ।
ਬਗਲਾ ਵੀ ਤੇ ਉਹੇ ਜਿਹਾ, ਹੰਸ ਵੀ ਉਹੇ ਜਿਹਾ, ਬਿਰਤੀ ਦੀ ਗੱਲ ਆ ਨਾ।
ਮਨਮੁਖ ਤੇ ਗੁਰਮੁਖ ਦੀ ਬਿਰਤੀ ਦੇ ਵਿੱਚ ਅੰਤਰ ਹੈ।
ਮਨਮੁਖ ਤੇ ਗੁਰਮੁਖ ਦੀ ਬਿਰਤੀ ਦੇ ਵਿੱਚ ਅੰਤਰ ਹੈ।
ਜਿਹੜਾ ਗੁਰਮੁਖ ਹੈ ਗੁਰਮੁਖ ਪਿਆਰਿਓ, ਉਹ ਹਮੇਸ਼ਾ ਵਾਸਤੇ ਜੋੜਨ ਦੀ ਗੱਲ ਕਰੇਗਾ, ਰੱਬ ਦੇ ਨਾਲ ਇੱਕ ਮਿੱਕ ਹੋਣ ਦੀ ਗੱਲ ਕਰੇਗਾ, ਰੱਬ ਦੇ ਨੇੜੇ ਲਿਆਉਣ ਦੀ ਗੱਲ ਕਰੇਗਾ।
ਜਿਹੜਾ ਗੁਰਮੁਖ ਹੈ ਗੁਰਮੁਖ ਪਿਆਰਿਓ, ਉਹ ਹਮੇਸ਼ਾ ਵਾਸਤੇ ਜੋੜਨ ਦੀ ਗੱਲ ਕਰੇਗਾ, ਰੱਬ ਦੇ ਨਾਲ ਇੱਕ ਮਿੱਕ ਹੋਣ ਦੀ ਗੱਲ ਕਰੇਗਾ, ਰੱਬ ਦੇ ਨੇੜੇ ਲਿਆਉਣ ਦੀ ਗੱਲ ਕਰੇਗਾ।
ਉਹ ਤੇ ਆਪ ਜਪੈ
ਤੇ ਆਪ ਜਪੈ
ਅਵਰੈ ਨਾਮ ਜਪਾਵੈ।
ਅਵਰੈ ਨਾਮ ਜਪਾਵੈ।
ਉਹ ਤੇ ਹਮੇਸ਼ਾ ਗੁਰੂ ਤੋਂ ਪਰਮੇਸ਼ਰ ਦੀ ਦਾਤ ਮੰਗੇਗਾ, ਨਾਮ ਦੀ ਦਾਤ ਮੰਗੇਗਾ।
ਤੇ ਹਮੇਸ਼ਾ ਗੁਰੂ ਤੋਂ ਪਰਮੇਸ਼ਰ ਦੀ ਦਾਤ ਮੰਗੇਗਾ, ਨਾਮ ਦੀ ਦਾਤ ਮੰਗੇਗਾ।
ਕਹਿੰਦੇ ਹੋਇਆ ਕਿ
ਕਹਿੰਦੇ ਹੋਇਆ ਕਿ
ਕਹਿੰਦੇ ਇੱਕ ਭਿਖਾਰੀ
ਕਹਿੰਦੇ ਇੱਕ ਭਿਖਾਰੀ
ਕਿਸੇ ਰਾਜੇ ਦੇ ਮਹਿਲਾਂ 'ਚ ਚਲਿਆ ਗਿਆ।
ਕਿਸੇ ਰਾਜੇ ਦੇ ਮਹਿਲਾਂ 'ਚ ਚਲਿਆ ਗਿਆ।
ਸੁਣਿਓ,
ਸੁਣਿਓ,
ਇੱਕ ਭਿਖਾਰੀ ਮੰਗਣ ਵਾਲਾ ਮੰਗਤਾ
ਭਿਖਾਰੀ ਮੰਗਣ ਵਾਲਾ ਮੰਗਤਾ
ਰਾਜੇ ਦੇ ਮਹਿਲਾਂ ਦੇ ਵਿੱਚ ਚਲਿਆ ਗਿਆ।
ਰਾਜੇ ਦੇ ਮਹਿਲਾਂ ਦੇ ਵਿੱਚ ਚਲਿਆ ਗਿਆ।
ਰਾਜੇ ਦੇ ਮਹਿਲਾਂ ਦੇ ਵਿੱਚ ਜਾ ਕੇ ਰਾਜੇ ਨੂੰ ਕਹਿੰਦਾ, ਰਾਜਨ
ਰਾਜੇ ਦੇ ਮਹਿਲਾਂ ਦੇ ਵਿੱਚ ਜਾ ਕੇ ਰਾਜੇ ਨੂੰ ਕਹਿੰਦਾ, ਰਾਜਨ
ਮੈਨੂੰ ਯਾਰ ਪਾਈਆ ਕੁ ਖੰਡ ਚਾਹੀਦੀ ਹੈ, ਪਾਈਆ ਕੁ
ਚਾਹੀਦੀ ਹੈ, ਪਾਈਆ ਕੁ
ਖੰਡ ਚਾਹੀਦੀ ਹੈ, ਚੀਨੀ ਚਾਹੀਦੀ ਹੈ।
ਚੀਨੀ ਚਾਹੀਦੀ ਹੈ।
ਹੁਣ ਰਾਜਾ ਵੇਖ ਕੇ ਕਹਿੰਦਾ ਵੀ ਬੜਾ ਅਜੀਬ ਜਿਹਾ ਮੰਗਤਾ ਜਰੇ,
ਰਾਜਾ ਵੇਖ ਕੇ ਕਹਿੰਦਾ ਬੜਾ ਅਜੀਬ ਜਿਹਾ ਮੰਗਤਾ ਜਰੇ,
ਮੰਗਦਾ ਹੈ ਪਾਈਆ ਕੁ ਖੰਡ।
ਮੰਗਦਾ ਪਾਈਆ ਕੁ ਖੰਡ।
ਤੇ ਰਾਜਾ ਕਹਿੰਦਾ ਕੀ ਕਰਨੀ ਹੈ?
ਰਾਜਾ ਕਹਿੰਦਾ ਕੀ ਕਰਨੀ ਹੈ?
ਕਹਿੰਦਾ ਮੈਂ ਕੁਛ ਵੀ ਕਰਾਂ, ਸਰਬਤ ਬਣਾਵਾਂ, ਮੈਨੂੰ ਲੋੜ ਹੈ, ਮੈਨੂੰ ਪਾਈਆ ਕੁ ਚੀਨੀ ਦੇ ਦੇ।
ਕਹਿੰਦਾ ਮੈਂ ਕੁਛ ਵੀ ਕਰਾਂ, ਸਰਬਤ ਬਣਾਵਾਂ, ਲੋੜ ਹੈ, ਪਾਈਆ ਚੀਨੀ ਦੇ ਦੇ।
ਹੁਣ ਗੁਰਮੁਖ ਪਿਆਰਿਓ, ਰਾਜੇ ਨੇ ਆਪਣੇ ਖਜ਼ਾਨਾ ਮੰਤਰੀ ਨੂੰ ਹੁਕਮ ਕੀਤਾ ਵੀ ਇਹਨੂੰ ਇੱਕ ਖੰਡ ਦਾ ਥੈਲਾ ਚੁਕਾ ਦਿਓ,
ਹੁਣ ਗੁਰਮੁਖ ਪਿਆਰਿਓ, ਰਾਜੇ ਨੇ ਆਪਣੇ ਖਜ਼ਾਨਾ ਮੰਤਰੀ ਨੂੰ ਹੁਕਮ ਕੀਤਾ ਵੀ ਇਹਨੂੰ ਇੱਕ ਖੰਡ ਦਾ ਥੈਲਾ ਚੁਕਾ ਦਿਓ,
ਖੰਡ ਦਾ ਥੈਲਾ ਚੁਕਾ ਦਿਓ।
ਖੰਡ ਦਾ ਥੈਲਾ ਚੁਕਾ ਦਿਓ।
ਤੇ ਗੁਰਮੁਖ ਪਿਆਰਿਓ, ਹੁਣ ਕਿਹਾ ਵੀ ਲੈ ਭਾਈ ਚੱਕ ਆਪਣਾ ਕੋਈ ਭਾਂਡਾ ਦੇ, ਕੋਈ ਕੱਪੜਾ ਦੇ।
ਪਿਆਰਿਓ, ਹੁਣ ਕਿਹਾ ਵੀ ਲੈ ਭਾਈ ਚੱਕ ਆਪਣਾ ਭਾਂਡਾ ਦੇ, ਕੱਪੜਾ ਦੇ।
ਉਹ ਕਹਿੰਦਾ ਮੇਰੇ ਕੋਲੇ ਤਾਂ ਕੱਪੜੇ ਕੋਈ ਨਹੀਂ ਹੈ,
ਕਹਿੰਦਾ ਮੇਰੇ ਕੋਲ ਤਾਂ ਕੱਪੜੇ ਕੋਈ ਨਹੀਂ,
ਨਾ ਹੀ ਮੇਰੇ ਕੋਲੇ ਕੋਈ ਬਰਤਨ ਹੈ ਜਿਹਦੇ ਵਿੱਚ ਮੈਂ ਖੰਡ ਪਾਉਣੀ।
ਨਹੀਂ ਮੇਰੇ ਕੋਲ ਕੋਈ ਬਰਤਨ ਹੈ ਜਿਹਦੇ ਵਿੱਚ ਮੈਂ ਖੰਡ ਪਾਉਣੀ, ਬਾਕੀ ਸਿਰੇ ਮੈਨੂੰ ਥੈਲੇ ਦੀ ਲੋੜ ਥੋੜ੍ਹੀ ਹੈ, ਇੰਨੀ ਨਹੀਂ ਮੈਨੂੰ ਚਾਹੀਦੀ, ਪਾਈਆ ਕੀ ਚਾਹੀਦੀ ਹੈ,
ਬਾਕੀ ਸਿਰੇ ਮੈਨੂੰ ਥੈਲੇ ਦੀ ਲੋੜ ਥੋੜ੍ਹੀ ਹੈ, ਇੰਨੀ ਨਹੀਂ ਮੈਨੂੰ ਚਾਹੀਦੀ, ਮੈਨੂੰ ਤਾਂ ਪਾਈਆ ਕੀ ਚਾਹੀਦੀ ਹੈ, ਮੈਨੂੰ ਬਹੁਤੀ ਨਹੀਂ ਚਾਹੀਦੀ।
ਮੈਨੂੰ ਬਹੁਤੀ ਨਹੀਂ ਚਾਹੀਦੀ।
ਹੁਣ ਰਾਜਾ ਵੇਖ ਕੇ ਹੈਰਾਨ ਹੁੰਦਾ, ਕਹਿੰਦਾ ਅਜੀਬ ਜਿਹਾ ਹੀ ਮੰਗਤਾ ਹੈ ਯਾਰ, ਮੈਂ ਬੋਰੀ ਚੀਨੀ ਦੀ ਦਿੰਦਾ ਵੀ ਆਹ ਲੈ, ਵੀ ਤੈਨੂੰ ਦੁਬਾਰਾ ਦੁਬਾਰਾ ਮੰਗਣੀ ਨਾ ਪਵੇ, ਲੋੜ ਨਾ ਪਵੇ,
ਰਾਜਾ ਵੇਖ ਕੇ ਹੈਰਾਨ ਹੁੰਦਾ, ਕਹਿੰਦਾ ਅਜੀਬ ਜਿਹਾ ਹੀ ਮੰਗਤਾ ਯਾਰ, ਮੈਂ ਬੋਰੀ ਚੀਨੀ ਦੀ ਦਿੰਦਾ ਵੀ ਆਹ ਲੈ, ਦੁਬਾਰਾ ਦੁਬਾਰਾ ਮੰਗਣੀ ਨਾ ਪਵੇ, ਲੋੜ ਨਾ ਪਵੇ,
ਤੂੰ ਇੱਕੋ ਵਾਰ ਲੈ ਜਾ ਮੇਰੇ ਕੋਲੋਂ।
ਇੱਕੋ ਵਾਰ ਲੈ ਜਾ ਮੇਰੇ ਕੋਲੋਂ।
ਤੇ ਕਹਿੰਦਾ ਮੈਂ ਇੰਨੀ ਮੈਨੂੰ ਚਾਹੀਦੀ ਨਹੀਂ।
ਕਹਿੰਦਾ ਮੈਂ ਇੰਨੀ ਮੈਨੂੰ ਚਾਹੀਦੀ ਨਹੀਂ।
ਤੇ ਗੁਰਮੁਖ ਪਿਆਰਿਓ, ਹੁਣ ਖਜ਼ਾਨਾ ਮੰਤਰੀ ਕਹਿੰਦਾ ਗੱਲ ਸੁਣ,
ਗੁਰਮੁਖ ਪਿਆਰਿਓ, ਹੁਣ ਖਜ਼ਾਨਾ ਮੰਤਰੀ ਕਹਿੰਦਾ ਗੱਲ ਸੁਣ,
ਤੂੰ ਕਿਸੇ ਮਨੁੱਖ ਦੇ ਕੋਲੋਂ ਨਹੀਂ ਮੰਗਿਆ, ਤੈਂ ਰਾਜੇ ਕੋਲੋਂ ਮੰਗਿਆ।
ਤੇ ਮਨੁੱਖ ਦੇ ਕੋਲੋਂ ਨਹੀਂ ਮੰਗਿਆ, ਤੈਂ ਰਾਜੇ ਕੋਲੋਂ ਮੰਗਿਆ।
ਬਾਕੀ ਸਿਰੇ ਜਿਹੜੇ ਰਾਜੇ ਮਹਾਰਾਜੇ ਹੁੰਦੇ ਨੇ, ਇਹਨਾਂ ਦੇ
ਜਿਹੜੇ ਰਾਜੇ ਮਹਾਰਾਜੇ ਹੁੰਦੇ ਨੇ, ਇਹਨਾਂ ਦੇ
ਸਟਾਂਕਾਂ ਪਾਈਆ
ਟਾਂਕਾ ਪਾਈਆ
ਖੁੱਲ੍ਹੇ ਭੰਡਾਰ ਹੁੰਦੇ ਨੇ, ਇਹਨਾਂ ਦੇ
ਖੁੱਲੇ ਭੰਡਾਰ ਹੁੰਦੇ ਨੇ, ਇਹਨਾਂ ਦੇ
ਵੱਡੇ ਹੀ ਹੁੰਦੇ ਨੇ ਗੱਫੇ, ਤੂੰ ਲੈ ਲੈ।
ਵੱਡੇ ਹੀ ਹੁੰਦੇ ਨੇ ਗੱਫੇ, ਤੂੰ ਲੈ ਲੈ।
ਕਹਿੰਦਾ ਨਾ, ਇੰਨੀ ਨਹੀਂ ਚਾਹੀਦੀ, ਮੈਨੂੰ ਥੋੜ੍ਹੀ ਜਿਹੀ ਚਾਹੀਦੀ ਹੈ।
ਕਹਿੰਦਾ ਨਾ, ਇੰਨੀ ਨਹੀਂ ਚਾਹੀਦੀ, ਮੈਨੂੰ ਥੋੜ੍ਹੀ ਜਿਹੀ ਚਾਹੀਦੀ।
ਕਹਿੰਦਾ ਲਿਆ ਫਿਰ ਕੱਪੜਾ, ਤੇਰੇ ਕੱਪੜੇ 'ਚ ਪਾ ਦਿੰਦਾ, ਤੇਰੇ ਭਾਂਡੇ 'ਚ ਪਾ ਦਿੰਦਾ।
ਕਹਿੰਦਾ ਲਿਆ ਫਿਰ ਕੱਪੜਾ, ਕੱਪੜੇ 'ਚ ਪਾ ਦਿੰਦਾ, ਤੇਰੇ ਭਾਂਡੇ 'ਚ ਪਾ ਦਿੰਦਾ।
ਕਹਿੰਦਾ ਮੇਰੇ ਕੋਲੇ ਕੋਈ ਭਾਂਡਾ ਹੈ ਨਾ ਕੋਈ ਕੱਪੜਾ ਹੈ।
ਕਹਿੰਦਾ ਮੇਰੇ ਕੋਲ ਕੋਈ ਭਾਂਡਾ ਹੈ ਨਾ ਕੋਈ ਕੱਪੜਾ ਹੈ।
ਹੁਣ ਰਾਜਾ ਵੇਖ ਕੇ ਹੈਰਾਨ ਹੁੰਦਾ ਵੀ ਮੈਂ ਕਿਹੜੇ ਬਰਤਨ 'ਚ ਪਾਵਾਂ, ਕਿਹੜੇ ਭਾਂਡੇ 'ਚ ਇਹਨੂੰ ਪਾਵਾਂ।
ਰਾਜਾ ਵੇਖ ਕੇ ਹੈਰਾਨ ਹੁੰਦਾ, ਕਿਹੜੇ ਬਰਤਨ 'ਚ ਪਾਵਾਂ, ਕਿਹੜੇ ਭਾਂਡੇ 'ਚ ਇਹਨੂੰ ਪਾਵਾਂ।
ਇੱਥੇ ਇਕੱਲੀ ਗੱਲ ਮੰਗਤੇ ਦੀ ਨਹੀਂ ਹੈ, ਗੱਲ ਆਪਣੀ ਹੈ।
ਇੱਥੇ ਇਕੱਲੀ ਗੱਲ ਮੰਗਤੇ ਦੀ ਨਹੀਂ ਹੈ, ਗੱਲ ਆਪਣੀ ਹੈ।
ਅਸੀਂ ਦੁਨੀਆ ਦੇ ਬਾਦਸ਼ਾਹ, ਦੁਨੀਆ ਦੇ ਰਾਜੇ, ਬ੍ਰਹਮੰਡਾਂ ਖੰਡਾਂ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਤੋਂ ਮੰਗਦੇ ਹਾਂ।
ਅਸੀਂ ਦੁਨੀਆ ਦੇ ਬਾਦਸ਼ਾਹ, ਦੁਨੀਆ ਦੇ ਰਾਜੇ, ਬ੍ਰਹਮੰਡਾਂ ਖੰਡਾਂ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਤੋਂ ਮੰਗਦੇ ਹਾਂ।
ਗੁਰੂ ਗ੍ਰੰਥ ਸਾਹਿਬ ਦੇ ਕੋਲ ਆ ਕੇ ਜਾਚਨਾ ਕਰੀਦੀ ਹੈ।
ਗੁਰੂ ਗ੍ਰੰਥ ਸਾਹਿਬ ਦੇ ਕੋਲ ਆ ਕੇ ਜਾਚਨਾ ਕਰੀਦੀ ਹੈ।
ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਦਾਤ ਦੇਣ ਲੱਗਦੇ ਨੇ,
ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਦਾਤ ਦੇਣ ਲੱਗਦੇ ਨੇ,
ਪਹਿਲੀ ਗੱਲ ਤੇ ਸਾਡੀ ਮਾੜੀ ਕਿਸਮਤ, ਜੋ ਸਾਨੂੰ ਗੁਰੂ ਦਿੰਦਾ ਉਹ ਅਸੀਂ ਲੈਂਦੇ ਨਹੀਂ ਆ।
ਪਹਿਲੀ ਗੱਲ ਤੇ ਸਾਡੀ ਮਾੜੀ ਜੋ ਸਾਨੂੰ ਗੁਰੂ ਦਿੰਦਾ ਉਹ ਅਸੀਂ ਲੈਂਦੇ ਨਹੀਂ ਆ।
ਸਤਿਗੁਰੂ ਸਾਨੂੰ ਦੇਣਾ ਕੀ ਚਾਹੁੰਦਾ ਜੀ?
ਸਤਿਗੁਰੂ ਸਾਨੂੰ ਦੇਣਾ ਕੀ ਚਾਹੁੰਦਾ ਜੀ?
ਸਤਿਗੁਰ ਸਿੱਖ ਕੋ
ਸਤਿਗੁਰ ਸਿੱਖੋ
ਨਾਮ ਧਨ ਦੇ।
ਨਾਮ ਦੇ।
ਗੁਰੂ ਤੇ ਸਾਨੂੰ ਨਾਮ ਧਨ ਦੇਣਾ ਚਾਹੁੰਦਾ ਹੈ।
ਨਾਮ ਧਨ ਦੇਣਾ ਚਾਹੁੰਦਾ ਹੈ।
ਪਰ ਅਸੀਂ ਗੁਰੂ ਤੋਂ ਨਾਮ ਧਨ ਨਹੀਂ ਲੈਂਦੇ।
ਪਰ ਅਸੀਂ ਗੁਰੂ ਤੋਂ ਨਾਮ ਧਨ ਨਹੀਂ ਲੈਂਦੇ।
ਅਸੀਂ ਮੰਗਦੇ ਕੀ ਆ?
ਮੰਗਦੇ ਕੀ ਆ?
ਅਸੀਂ ਮੰਗਦੇ ਹਾਂ ਸਾਨੂੰ ਦੁੱਧ ਚਾਹੀਦਾ ਹੈ, ਸਾਨੂੰ ਪੁੱਤ ਚਾਹੀਦਾ ਹੈ, ਸਾਨੂੰ ਦੁਨਿਆਵੀ ਰਸ ਪਦਾਰਥ ਚਾਹੀਦਾ ਹੈ, ਚੰਗਾ ਬੰਗਲਾ ਚਾਹੀਦਾ, ਚੰਗੀ ਕੋਠੀ ਚਾਹੀਦੀ ਹੈ, ਸਾਨੂੰ ਵੀਜ਼ਾ ਮਿਲ ਜੇ ਅਸੀਂ PR ਹੋ ਜਾਈਏ, ਅਸੀਂ ਦੁਨੀਆ ਦੇ ਵਿੱਚ ਸਭ ਤੋਂ ਵੱਡੇ ਅਮੀਰ ਬਣ ਜਾਈਏ, ਚੰਗੀ ਪੈਲੀ ਚੰਗੀ ਫੈਕਟਰੀਆਂ ਸਾਡੇ ਕੋਲ ਹੋਣ, ਅਸੀਂ ਆਹ ਕੁਝ ਮੰਗਦੇ ਹਾਂ।
ਅਸੀਂ ਮੰਗਦੇ ਹਾਂ ਸਾਨੂੰ ਦੁੱਧ ਚਾਹੀਦਾ ਹੈ, ਚਾਹੀਦਾ ਹੈ, ਦੁਨਿਆਵੀ ਪਦਾਰਥ ਚਾਹੀਦਾ ਹੈ, ਚੰਗਾ ਬੰਗਲਾ ਚਾਹੀਦਾ, ਕੋਠੀ ਚਾਹੀਦੀ ਹੈ, ਵੀਜ਼ਾ ਮਿਲ ਅਸੀਂ PR ਹੋ ਜਾਈਏ, ਦੁਨੀਆ ਦੇ ਵਿੱਚ ਸਭ ਤੋਂ ਵੱਡੇ ਅਮੀਰ ਬਣ ਜਾਈਏ, ਪਹਿਲੀ ਫੈਕਟਰੀਆਂ ਸਾਡੇ ਕੋਲ ਆਹ ਕੁਝ ਮੰਗਦੇ ਆ।
ਜੇ ਗੁਰੂ ਸਾਨੂੰ ਨਾਮ ਦੀ ਦਾਤ ਦੇਣ ਲੱਗਦਾ ਹੈ ਤੇ ਮਾਫ ਕਰਿਓ, ਸਾਡੇ ਕੋਲੇ ਬਰਤਨ ਹੀ ਨਹੀਂ ਹੈ ਉਹ ਜਿਹਦੇ ਵਿੱਚ ਬਰਤਨ ਦੇ ਵਿੱਚ ਨਾਮ ਧਨ ਦਾਤ ਪੈਣੀ ਹੈ, ਵਸਤੂ ਪੈਣੀ ਹੈ।
ਜੇ ਗੁਰੂ ਸਾਨੂੰ ਨਾਮ ਦੀ ਦਾਤ ਦੇਣ ਲੱਗਦਾ ਹੈ ਮਾਫ ਕਰਿਓ, ਸਾਡੇ ਕੋਲ ਬਰਤਨ ਹੀ ਨਹੀਂ ਹੈ ਉਹ ਜਿਹਦੇ ਵਿੱਚ ਬਰਤਨ ਦੇ ਵਿੱਚ ਨਾਮ ਦਾਤ ਪੈਣੀ ਹੈ, ਵਸਤੂ ਪੈਣੀ ਹੈ।
ਉਹ ਬਰਤਨ ਸਾਡਾ ਗੰਦਾ ਹੋਇਆ, ਉਹ ਸਾਡਾ ਭਾਂਡਾ ਮੈਲਾ ਹੈ।
ਉਹ ਬਰਤਨ ਸਾਡਾ ਗੰਦਾ ਹੋ ਜਾਏ, ਉਹ ਸਾਡਾ ਭਾਂਡਾ ਮੈਲਾ ਹੈ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਿੱਤਰਾ ਫਿਰ ਮੇਰੇ ਨਾਲ ਕਾਹਦੇ ਵਾਸਤੇ ਮੂੰਹ ਮੋਟਾ ਕਰੀ ਫਿਰਦਾ, ਕਾਹਦੇ ਵਾਸਤੇ ਤੂੰ ਗੁੱਸੇ ਗਿੱਲੇ ਹੁੰਦਾ, ਕਾਹਦੇ ਵਾਸਤੇ ਮੈਨੂੰ ਲਾਂਭੇ ਦਿੰਦਾ?
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਿੱਤਰਾ ਮੇਰੇ ਨਾਲ ਕਾਹਦੇ ਵਾਸਤੇ ਮੂੰਹ ਮੋਟਾ ਕਰੀ, ਕਾਹਦੇ ਵਾਸਤੇ ਤੂੰ ਗਿੱਲੇ ਹੁੰਦਾ, ਕਾਹਦੇ ਵਾਸਤੇ ਮੈਨੂੰ ਲਾਂਭੇ ਦਿੰਦਾ?
ਮੇਰਾ ਕਸੂਰ ਨਹੀਂ, ਕਸੂਰ ਤੇਰਾ ਹੈ।
ਮੇਰਾ ਕਸੂਰ ਨਹੀਂ, ਤੇਰਾ ਹੈ।
ਕਬੀਰ ਸਾਚਾ ਸਤਿਗੁਰੂ ਕਿਆ ਕਰੈ ਤੋ ਸਿੱਖਾਂ ਮੈਂ ਚੂਕ।
ਕਬੀਰ ਸਾਚਾ ਸਤਿਗੁਰੂ ਕਿਆ ਕਰ ਸਿੱਖਾਂ ਮੈਂ।
ਗੁਰੂ ਦੇ ਵਿੱਚ ਕਸੂਰ ਨਹੀਂ, ਭਾਂਡਾ ਤੇਰੇ ਕੋਲ ਹੀ ਨਹੀਂ ਚੱਜਦਾ, ਕੋਈ ਕੱਪੜਾ ਤੇਰੇ ਕੋਲ ਹੀ ਨਹੀਂ, ਮੈਂ ਦਾਤ ਪਾਵਾਂ ਕਾਹਦੇ ਵਿੱਚ?
ਗੁਰੂ ਦੇ ਵਿੱਚ ਕਸੂਰ ਨਹੀਂ, ਭਾਂਡਾ ਤੇਰੇ ਕੋਲ ਨਹੀਂ ਚੱਜਦਾ, ਕੱਪੜਾ ਤੇਰੇ ਕੋਲ ਹੀ ਨਹੀਂ, ਮੈਂ ਦਾਤ ਪਾਵਾਂ ਕਾਹਦੇ ਵਿੱਚ?
ਤੇ ਬਾਕੀ ਸਿਰੇ ਜੋ ਮੈਂ ਤੈਨੂੰ ਦੇਣਾ ਚਾਹੁੰਦਾ ਉਹ ਤੂੰ ਲੈਂਦਾ ਨਹੀਂ, ਉਹ ਤੇਰੇ ਪਸੰਦ ਨਹੀਂ ਹੈ।
ਬਾਕੀ ਸਿਰੇ ਜੋ ਮੈਂ ਤੈਨੂੰ ਦੇਣਾ ਚਾਹੁੰਦਾ ਉਹ ਤੂੰ ਲੈਂਦਾ ਨਹੀਂ, ਉਹ ਤੇਰੇ ਪਸੰਦ ਨਹੀਂ ਹੈ।
ਕਿਉਂਕਿ ਦਾਤਾਂ ਦੇਣ ਵਾਲੇ ਦੇ ਵਿੱਚ ਕਮੀ ਨਹੀਂ ਹੈ, ਦਾਤਾਂ ਲੈਣ ਵਾਲੇ ਦੇ ਵਿੱਚ ਕਮੀ ਹੈ।
ਕਿਉਂਕਿ ਦਾਤਾਂ ਦੇਣ ਵਾਲੇ ਦੇ ਵਿੱਚ ਕਮੀ ਨਹੀਂ ਹੈ, ਲੈਣ ਵਾਲੇ ਦੇ ਵਿੱਚ ਕਮੀ।
ਨਹੀਂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਦਾਤੈ ਦਾਤ ਰੱਖੀ ਹੱਥ ਆਪਣੇ।
ਪਿਆਰਿਓ, ਸਾਹਿਬ ਕਹਿੰਦੇ ਦਾਤ ਦਾਤ ਰੱਖੀ ਹੱਥ ਆਪਣਾ।
ਸੁਣਦੇ ਹੋ ਨਾ?
ਸੁਣਦੇ ਹੋ ਨਾ?
ਦਾਤਾ ਦਾਤ ਰੱਖੀ ਹੱਥ ਆਪਣਾ।
ਦਾਤਾ ਦਾਤ ਰੱਖੀ ਹੱਥ ਆਪਣਾ।
ਜੇ ਅਸੀਂ ਮੰਗਣ ਵਾਲੇ ਕਾਲੇ ਹਾਂ, ਸੁਣਿਓ, ਜੇ ਅਸੀਂ ਮੰਗਣ ਵਾਲੇ ਕਾਲੇ ਹਾਂ, ਸਾਨੂੰ ਦਾਤਾਂ ਦੇਣ ਵਾਲਾ ਸਾਡੇ ਨਾਲੋਂ ਵੀ ਕਾਲਾ ਹੈ।
ਜੇ ਅਸੀਂ ਮੰਗਣ ਵਾਲੇ ਕਾਲੇ ਹਾਂ, ਸੁਣਿਓ, ਜੇ ਅਸੀਂ ਮੰਗਣ ਵਾਲੇ ਕਾਲੇ ਹਾਂ, ਸਾਨੂੰ ਦਾਤਾਂ ਦੇਣ ਵਾਲਾ ਸਾਡੇ ਨਾਲੋਂ ਕਾਲਾ ਹੈ।
ਆਖੋ ਸਤਨਾਮ।
ਸਤਨਾਮ।
ਉਹ ਦਾਤਾਂ ਦੇਣ ਵਾਲਾ ਸਾਡੇ ਨਾਲੋਂ ਵੀ ਕਾਲਾ ਹੈ।
ਸਾਡੇ ਨਾਲੋਂ ਵੀ ਕਾਲਾ ਹੈ।
ਉਹ ਕਹਿੰਦਾ ਹੈ, ਮੇਰੇ ਕੋਲੋਂ ਮੰਗਣਾ ਨਾਮ ਧਨ ਮੰਗ,
ਉਹ ਕਹਿੰਦਾ ਹੈ ਮੇਰੇ ਕੋਲੋਂ ਮੰਗਣਾ ਨਾਮ ਧਨ ਮੰਗ,
ਮੰਗ ਲੈ, ਮੈਂ ਤਾਂ ਹੱਥ ਦੀ ਥੇਲੀ ਤੇ ਦਾਤਾਂ ਰੱਖੀ ਬੈਠਾ, 9 ਨਿਧੀ 18 ਸਿੱਧੀਆਂ ਹੱਥ ਦੀ ਥੇਲੀ ਤੇ ਨੇ, ਬਖਸ਼ਿਸ਼ਾਂ ਹੱਥ ਦੇ ਵਿੱਚ ਨੇ ਮੇਰੇ, ਲੈ ਲੈ।
ਮੰਗ ਲੈ, ਮੈਂ ਤਾਂ ਹੱਥ ਦੀ ਥੇਲੀ ਤੇ ਦਾਤਾ ਰੱਖੀ ਬੈਠਾ, 9 ਨਿਧੀ 18 ਸਿੱਧੀਆਂ ਹੱਥ ਦੀ ਥੇਲੀ ਤੇ ਹੱਥ ਦੇ ਵਿੱਚ ਨੇ, ਲੈ ਲੈ।
ਪਰ ਨਹੀਂ ਮੰਗਦਾ, ਮੰਗਦਾ ਹੀ ਉਹ ਕੁਛ ਹੈ।
ਨਹੀਂ ਮੰਗਦਾ, ਮੰਗਦਾ ਹੀ ਉਹ ਕੁਛ ਹੈ।
ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ, ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ।
ਕਾਚਾ ਧਨ ਸੰਚੈ ਮਨ ਮੁਖ ਭੂਲੇ ਅੰਧ ਗਾਵਾਰ, ਵਿਖਿਆ ਕੈ ਸਦਾ ਹੋਏ, ਨਾ ਸਾਥ ਜਾਏ ਨਾ ਪ੍ਰਭ।
ਆਹ ਕੁਝ ਮੰਗਦਾ ਜੀ,
ਆਹ ਕੁਝ ਮੰਗਦਾ ਜੀ,
ਆਹ ਕੁਝ ਕਹਿੰਦਾ ਮੈਨੂੰ ਦੇ ਦੇ।
ਆਹ ਕੁਝ ਕਹਿੰਦਾ ਮੈਨੂੰ ਦੇ ਦੇ।
ਤੇ ਗੁਰੂ ਤੇ ਸਾਨੂੰ ਸਾਰਿਆਂ ਦੇ ਨਾਲੋਂ ਵੱਡਾ ਅਮੀਰ ਬਾਦਸ਼ਾਹ ਬਣਾਉਣਾ ਚਾਹੁੰਦਾ, ਪਰ ਨਹੀਂ।
ਗੁਰੂ ਤੇ ਸਾਨੂੰ ਸਾਰਿਆਂ ਦੇ ਨਾਲੋਂ ਵੱਡਾ ਅਮੀਰ ਬਾਦਸ਼ਾਹ ਬਣਾਉਣਾ ਚਾਹੁੰਦਾ, ਪਰ ਨਹੀਂ।
ਅਸੀਂ ਤੇ ਗੁਰਮੁਖ ਪਿਆਰਿਓ ਗੁਰੂ ਦੇ ਕੋਲੋਂ ਦੁਨਿਆਵੀ ਦਾਤਾਂ, ਦੁਨਿਆਵੀ ਪਦਾਰਥ ਹੀ ਮੰਗ ਕੇ ਮੁੜ ਜਾਂਦੇ ਹਾਂ।
ਦੁਨਿਆਵੀ ਦਾਤਾਂ ਪਦਾਰਥ ਹੀ ਮੁੜ ਜਾਂਦੇ ਹਾਂ।
ਗੁਰੂ ਕਹਿੰਦਾ ਜੇ ਕਿਤੇ ਤੂੰ ਨਾਮ ਦੀ ਦਾਤ ਮੰਗ ਲਵੇ, ਨਾਮ ਦੀ ਬਖਸ਼ਿਸ਼ ਲੈ ਲਵੇ, ਤੇਰਾ ਜਨਮ ਮਰਨੀ ਕੱਟ ਦੇਵਾਂ ਮੈਂ।
ਕਹਿੰਦਾ ਜੇ ਕਿਤੇ ਨਾਮ ਦੀ ਦਾਤ ਮੰਗ ਲਵੇ, ਨਾਮ ਦੀ ਲੈ ਲਵੇ, ਜਨਮ ਮਰਨੀ ਕੱਟ ਦੇਵਾਂ,
ਤੈਨੂੰ ਸਮਾਂ, ਤੈਨੂੰ ਵਾਰੀ, ਤੈਨੂੰ ਮੌਕਾ ਮਿਲੇ।
ਸਮਾਂ ਵਾਰੀ ਮੌਕਾ ਮਿਲੇ।
ਮੰਗਣਾ ਕੋਈ ਮਾੜੀ ਗੱਲ ਨਹੀਂ, ਮੰਗਣਾ ਮੰਗਣ ਨਿੱਕਾ।
ਮੰਗਣਾ ਕੋਈ ਮਾੜੀ ਗੱਲ ਨਹੀਂ, ਮੰਗਣਾ ਮੰਗਣ ਨਿੱਕਾ।
ਹਰ ਜਸ ਗੁਰ ਤੇ ਮੰਗਣਾ।
ਹਰ ਗੁਰ ਤੇ ਮੰਗਣਾ।
ਮੰਗਣਾ ਕੋਈ ਮਾੜੀ ਗੱਲ ਨਹੀਂ, ਪਰ ਮੰਗਣ ਮੰਗਣ ਦੇ ਵਿੱਚ ਅੰਤਰ ਹੈ, ਫਰਕ ਹੈ।
ਮੰਗਣਾ ਕੋਈ ਮਾੜੀ ਗੱਲ ਨਹੀਂ, ਪਰ ਮੰਗਣ ਦੇ ਫਰਕ।
ਕੋਈ ਛਕਣਾ ਛਕਾਉਣਾ ਮਾੜੀ ਗੱਲ ਨਹੀਂ ਹੈ।
ਮਾੜੀ ਗੱਲ ਨਹੀਂ ਹੈ।
ਜੇ ਅਸੀਂ ਜ਼ਹਿਰ ਖਾਵਾਂਗੇ ਤੇ ਸਾਡੀ ਮੌਤ ਹੋਏਗੀ, ਸਾਡਾ ਅੰਤ ਹੋ ਜਾਏਗਾ।
ਜ਼ਹਿਰ ਖਾਵਾਂਗੇ ਮੌਤ ਹੋਏਗੀ, ਸਾਡਾ ਅੰਤ ਹੋ ਜਾਏਗਾ।
ਜੇ ਅਸੀਂ ਚੰਗਾ ਖਾਵਾਂਗੇ ਤੇ ਜੀਵਤ ਰਵਾਂਗੇ,
ਜੇ ਅਸੀਂ ਚੰਗਾ ਖਾਵਾਂਗੇ ਰਵਾਂਗੇ,
ਸਾਡਾ ਵਿਕਾਸ ਹੋਏਗਾ, ਸਾਨੂੰ ਪਾਵਰ ਮਿਲੇਗੀ, ਤਾਕਤ ਮਿਲੇਗੀ।
ਵਿਕਾਸ ਹੋਏਗਾ, ਪਾਵਰ ਤਾਕਤ ਮਿਲੇਗੀ।
ਜੇ ਅਸੀਂ ਚੰਗਾ ਮੰਗਾਂਗੇ ਗੁਰੂ ਦੇ ਕੋਲੋਂ, ਤਾਂ ਗੁਰਮੁਖ ਪਿਆਰਿਓ ਸਾਡਾ ਲੋਕ ਪਰਲੋਕ ਸਵਰ ਜਾਵੇਗਾ, ਸਫਲਾ ਹੋ ਜਾਵੇਗਾ।
ਜੇ ਅਸੀਂ ਚੰਗਾ ਮੰਗਾਂਗੇ ਗੁਰੂ ਦੇ ਕੋਲੋਂ, ਤਾਂ ਗੁਰਮੁਖ ਪਿਆਰਿਓ ਸਾਡਾ ਲੋਕ ਪਰਲੋਕ ਸਵਰ ਜਾਵੇਗਾ, ਸਫਲਾ ਹੋ ਜਾਵੇਗਾ।
ਜੇ ਅਸੀਂ ਦੁਨਿਆਵੀ ਦਾਤਾਂ, ਦੁਨਿਆਵੀ ਪਦਾਰਥ ਮੰਗਦੇ ਰਹੇ, ਸੱਚ ਇਹ ਹੈ, ਇਹਦਾ ਮਤਲਬ ਇਹ ਨਹੀਂ ਵੀ ਦੁਨਿਆਵੀ ਦਾਤਾਂ, ਦੁਨਿਆਵੀ ਪਦਾਰਥ ਸਾਨੂੰ ਮਿਲਦੇ ਨਹੀਂ, ਮਿਲਦੇ।
ਜੇ ਅਸੀਂ ਦੁਨਿਆਵੀ ਦਾਤਾਂ ਦੁਨਿਆਵੀ ਪਦਾਰਥ ਮੰਗਦੇ ਰਹੇ, ਇਹ ਹੈ, ਇਹਦਾ ਮਤਲਬ ਇਹ ਨਹੀਂ ਵੀ ਦੁਨਿਆਵੀ ਦਾਤਾਂ ਦੁਨਿਆਵੀ ਪਦਾਰਥ ਮਿਲਦੇ।